ਵੜ ਕੇ ਨਾ ਬਾਰਡਰ ਹੋ ਗਿਆ। ਐਂਬੂਲੈਂਸਾਂ ਆਈਆਂ ਦੋ ਤਿੰਨ, ਜਿਆਦੇ ਆਵਾਜ਼ ਨਹੀਂ ਆਈ, ਜਿੱਦਾਂ ਇੱਥੋਂ ਕੋਈ ਮੁੜ ਗਈਆਂ ਹੁੰਦੀਆਂ ਨਾ।
ਇੱਥੇ ਬੰਦ ਹੋ ਗਈ ਨਾ।
ਬਸ ਬਸ ਉਹਲੇ ਮੈਂ।
ਨਿਕਲੇ ਸਾਨੂੰ ਦੇਖਿਆ ਆ ਕੇ ਇੱਥੇ ਰੁਕੀ ਤੇ ਵੀ ਨਹੀਂ ਹੋ
ਇਹ ਬਹੁਤ ਮਾੜਾ ਹੋਇਆ।
ਬਹੁਤ ਜ਼ਿਆਦਾ ਜੀ, ਐਕਸੀਡੈਂਟ ਦਾ ਨਾਂ ਹੀ ਮਾੜਾ।
ਸਾਰੇ ਆਰਮੀ ਦਾ ਬੰਦੇ ਆਰਮੀ ਦੇਖਿਆ।
ਕਿਹੜੇ ਪਿੰਡ ਦੇ ਸੀਗੇ? ਕਿਹੜੇ ਪਿੰਡ ਦੇ ਸੀ?
ਚੜੇਲ ਟਿੜੇਲ ਪੈਂਦਾ ਕੋਈ ਇੱਥੇ ਦੌਲਤਪੁਰ ਚੜੇਲ ਹੁੰਦਾ ਨਾ ਕੋਈ।
ਕੋਈ ਕਹਿੰਦਾ ਏਅਰਪੋਰਟ ਤੋਂ ਆਏ ਆ, ਕੋਈ ਕਹਿੰਦਾ ਚੱਲੇ।
ਚੱਲੇ ਇਧਰੋਂ ਆਏ ਆ, ਚੱਲੇ ਹੋਣਾ।
ਦੇਖਿਓ ਭਾਜੀ ਮੜਿਆ ਸਾਈਡ।
ਕਿਆ ਨਾਮ ਹੈ ਤੁਹਾਡਾ?
ਹੂੰ।
ਕਿਆ ਨਾਮ ਹੈ ਤੁਹਾਡਾ?
ਮੇਰਾ ਮੇਰਾ ਅਮਿਤ ਡਡਵਾਲ।
ਭਾਜੀ, ਇਹ ਕਿੱਥੋਂ ਚੱਲੇ ਸੀ ਅੱਜ ਤੁਸੀਂ ਵਿਦੇਸ਼? ਤੁਸੀਂ ਜਾਣਾ ਸੀਗਾ?
ਹਾਂ- ਹਾਂਜੀ।
ਕਿੱਥੋਂ ਚੱਲੇ ਸੀ?
ਮੈਂ ਆਪਣੇ ਪਿੰਡ ਤੋਂ ਚੱਲਾ ਸੀ।
ਕਿਹੜਾ ਪਿੰਡ ਭਾਜੀ?
ਪਿਛਲੇ।
ਤਾਂ ਅਹ, ਅੰਮ੍ਰਿਤਸਰ ਏਅਰਪੋਰਟ ਤੇ ਜਾ ਰਹੇ ਸੀ?
ਹਾਂਜੀ।
ਕਿ ਹਾਦਸੇ ਦਾ ਕੋਈ ਯਾਦ ਆ ਵੀ ਕਿੱਦਾਂ ਹੋਇਆ?
ਕੋਈ ਕੁਛ ਯਾਦ ਨਹੀਂ ਹੈ।
ਕਿੰਨੇ ਵਜੇ ਚੱਲੇ ਘਰੋਂ?
ਮਤਲਬ ਮੈਂ ਅਸੀਂ ਚੱਲੇ ਘਰ ਤੋਂ ਸਾਢੇ ਚਾਰ ਪੰਜ ਵਜੇ ਦੇ ਕਰੀਬ ਚੱਲੇ, ਇੰਨਾ ਪਤਾ ਥਾ।
ਅਹ, ਜਿਹੜੇ ਤੁਹਾਡੇ ਨਾਲ ਚਾਰ ਜਣੇ ਸੀਗੇ, ਉਹ ਮਿੱਤਰ ਸੀਗੇ?
ਹਾਂਜੀ। ਨਹੀਂ ਜੀ, ਮੇਰਾ ਘਰ ਮੇਰੇ ਸਕਾ ਭਈਆ ਥਾ ਇਹ ਇੱਕ।
ਅੱਛਾ।
ਹਾਂਜੀ, ਨਾਲ ਮੇਰੇ ਨਾਲ ਜਿਹੜੇ ਜੋ ਬਾਕੀ ਤਿੰਨ ਥੇ, ਉਹਨਾਂ 'ਚ ਸਕੇ ਮੇਰੇ ਤਾਏ ਚਾਚੇ ਚ ਆਉਂਦੇ ਥੇ ਉਹ ਵੀ।
ਤੇ ਮਤਲਬ ਸਾਰੇ ਕਹਿ ਲਓ ਇੱਕ ਹੀ ਪਰਿਵਾਰ ਦੇ ਰਿਸ਼ਤੇਦਾਰ ਸੀ, ਇੱਕ ਜੀਜਾ ਜੀ ਸੀ, ਹਨਾ?
ਹਾਂਜੀ, ਇੱਕ ਪਰਿਵਾਰ ਦੇ ਸੀ। ਹਾਂ- ਹਾਂਜੀ ਹਾਂਜੀ।
ਹਾਂ। ਮਤਲਬ ਕੁਛ ਯਾਦ ਨਹੀਂ ਹੈ ਵੀ ਕਿੱਦਾਂ ਬੱਸ ਦਾ?
ਨਹੀਂ ਜੀ। ਨਾ ਜੀ ਨਾ, ਧੁੰਦ ਬੜੀ ਥੀ, ਬਸ ਇੰਨਾ ਪਤਾ।
ਧੁੰਦ ਜ਼ਿਆਦਾ।
ਹੂੰ।
ਮੈਨੂੰ ਤਾਂ ਵੈਸੇ ਵੀ ਥੋੜ੍ਹੀ ਨੀਂਦ ਪੈ ਗਈ ਥੀ ਕਿਉਂਕਿ ਸੱਤ ਸੁੱਤੇ ਵੀ ਨਹੀਂ ਥਾ।
ਅੱਛਾ, ਤੁਸੀਂ ਅੱਗੇ ਬੈਠੇ?
ਤੁਸੀਂ ਪਿੱਛੇ ਬੈਠੇ ਸੀਗੇ?
ਮੈਂ ਅੱਗੇ ਬੈਠਿਆ ਸੀ।
ਬਾਕੀ ਪਿੱਛੇ।
ਹਾਂਜੀ।
ਗੱਡੀ ਕੌਣ ਚਲਾ ਰਿਹਾ ਸੀ?
ਇਹ ਸੁੱਖਾ ਚਾਚਾ ਚਲਾਤੇ ਸੀ।
ਸੁਖਵਿੰਦਰ।
ਹਾਂਜੀ।
ਮਤਲਬ ਸਾਰੇ ਕਹਿ ਸਕਦੇ ਇੱਕ ਹੀ ਪਰਿਵਾਰ ਦੇ ਸੀਗੇ।
ਹਾਂਜੀ।
ਹਾਂਜੀ ਭਾਈ, ਇਹ ਕੀ ਮਾਮਲਾ ਹੋਇਆ?
ਸਰ, ਸਵੇਰੇ ਮੈਂ ਚੌਂਕੀ ਹਾਜ਼ਰ ਸੀ ਤੇ ਪਬਲਿਕ ਦਾ ਫੋਨ ਆਇਆ ਵੀ ਬੱਸ ਦਾ ਤੇ ਕਾਰ ਦਾ ਐਕਸੀਡੈਂਟ ਹੋਇਆ, ਜਿਸ ਵਿੱਚ ਪੰਜ ਬੰਦੇ ਸਵਾਰ ਸੀ। ਕਾਰ ਵਿੱਚ ਚਾਰ ਦੀ ਮੌਕੇ ਤੇ ਡੈਥ ਹੋ ਗਈ, ਇੱਕ ਜ਼ਖਮੀ ਹੈ ਜੀ।
ਕਿਹੜੀ ਜਗ੍ਹਾ ਐਕਸੀਡੈਂਟ ਹੋਇਆ ਬਾਈ?
ਇਹ ਸੜਕਾ Bunga Chowki.
ਤੇ ਸੜਕਾਂ ਤੋਂ।
ਇਹ ਬੱਸ ਤੇ ਕਾਰ ਤੋਂ ਕਿੱਧਰ ਕਿੱਧਰ ਜਾ ਰਹੀ ਬੱਸ, ਕਿੱਧਰ ਨੂੰ ਜਾ ਰਹੀ?
ਅੱਜ ਬੱਸ ਆ ਰਹੀ ਚੰਡੀ ਹੁਸ਼ਿਆਰਪੁਰ ਨੂੰ ਤੇ ਇਹ ਆ ਰਹੇ ਸੀ ਉਧਰੋਂ ਢੋਲਬਾ ਜਨੌੜੀ ਤੋਂ।
ਸ਼ੁਰੂਆਤੀ ਜਾਂਚ ਗਲਤੀ ਕਿਹਦੀ ਲੱਗਦੀ ਭਾਜੀ?
ਸਰ, ਇਹ ਨਹੀਂ ਕਹਿ ਸਕਦੇ, ਤਫਤੀਸ਼ ਕਰਾਂਗੇ ਫਿਰ ਲੱਗੂ ਪਤਾ।
ਚਾਰ ਗੱਡੀ 'ਚ ਪੰਜ ਜਣੇ ਸੀ ਚਾਰ ਦੀ ਡੈਥ ਹੋ ਗਈ।
ਹਾਂਜੀ, ਪੰਜ ਜਣੇ, ਚਾਰ ਚਾਰ ਦੀ ਡੈਥ ਹੋ ਗਈ ਮੌਕੇ ਤੇ।
ਕੁਝ ਪਤਾ ਲੱਗਾ ਕਿੱਥੋਂ ਦੇ ਆ ਇਹ?
ਹਾਂਜੀ, ਪਤਾ ਲੱਗਾ ਚਲੇਟ ਜੀ, ਤਹਿਸੀਲ ਤਹਿ- ਤਹਿਸੀਲ ਘਨੌਰੀ।
ਕਿੱਥੇ ਜਾ ਕਿੱਥੇ ਰਹੇ ਸੀ?
ਇਹ ਜਾ ਰਹੇ ਸੀ ਅੰਮ੍ਰਿਤਸਰ ਏਅਰਪੋਰਟ ਦੇ ਬੰਦੇ ਚੜਾਉਣ, ਜਿਹੜਾ ਬਚ ਗਿਆ ਉਹਨੂੰ ਚੜਾਉਣ ਜਾ ਰਹੇ।
ਠੀਕ ਹੈ।